ਆਹਾ ਹਾ ਹਾ, ਬਾਈ ਸੇਕ ਰਿਹਾ ਹੱਥ। ਜ਼ਿਆਦਾਤਰ ਪਾਣੀ ਐਨ ਠੰਡਾ। ਐਂਟਰ ਦੇ ਉੱਤੇ ਹੀ ਇਤਿਹਾਸ ਲਿਖਿਆ ਹੋਇਆ ਸਾਰਾ। ਛੋਟਾ ਜਿਹਾ ਇੱਕ ਕਾਂਡ ਹੋ ਗਿਆ, ਮਸਤੀ ਕਰਦੇ ਕਰਦੇ ਮੁੰਡਾ ਪਾਣੀ 'ਚ ਸਲਿੱਪ ਕਰ ਗਿਆ। ਇੱਕ ਹੋਰ ਨਵੇਂ ਵਲੌਗ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਮੁੰਡੇ ਉੱਠ ਗਏ ਨੇ ਤੇ ਆਹ ਸੀਗਾ ਜੀ ਕੈਂਪ, ਰਾਤ ਦਾ ਮਾਹੌਲ ਚਾਲ, ਜਿੱਥੇ ਆਪਾਂ ਕੱਲ੍ਹ ਰਹੇ ਸੀ ਉਰੇ। ਪਟਿਆਲੇ ਤੋਂ ਚੱਲ ਕੇ ਕਸੋਲ ਬੋਨਫਾਇਰ ਵਗੈਰਾ ਕੀਤਾ ਸੀ ਮਾੜਾ ਮੋਟਾ। ਤੇ ਇਹ ਆਲਾ ਦੁਆਲਾ ਪਹਾੜਾਂ ਨਾਲ ਘਿਰਿਆ ਹੋਇਆ, ਬਹੁਤ ਹੀ ਸੋਹਣੀ ਜਗ੍ਹਾ। ਤੇ ਆ ਗੱਦਾ ਗੁੱਦਾ ਨਾਲ ਆਪਣਾ ਪਾ ਲਿਆ ਸੀਗਾ ਵਿੱਚ ਥੱਲੇ। ਤੇ ਬਾਈ ਜੀ ਹੁਣ ਬੜੇ ਉਦਾਸ ਬੈਠੇ ਨੇ, ਚਾਹ ਨਹੀਂ ਮਿਲੀ ਇਹਨਾਂ ਨੂੰ ਸਵੇਰ ਦੀ। ਬੰਦਾ ਜਿਹੜਾ ਉਰੇ ਦਾ ਦੇਖ ਰੇਖ ਵਾਲਾ ਬੰਦਾ ਮੇਨ, ਉਹ ਹਜੇ ਨੀਂਦ ਕੱਢ ਰਿਹਾ। ਰਾਤੀ ਉਹ ਵੀ 2-2:30 ਵਜੇ ਤੱਕ ਉਰੇ ਖਾਸਾ ਮਨੋਰੰਜਨ ਕਰਦਾ ਰਿਹਾ ਆਪਣਾ। ਆ ਸਾਹਮਣੇ ਉਹਦਾ ਟੈਂਟ ਟੁੰਟ ਆ, ਸੁੱਤੇ ਪਏ ਨੇ ਬੰਦੇ। ਤੇ ਚਾਹ ਚੂ ਆਂਦੀ ਹੈ, ਪੀਂਦੇ ਆ, ਫਿਰ ਨਿਕਲਦੇ ਆ ਉਰੇ ਤੋਂ ਗੁਰੂ ਘਰ ਸ਼੍ਰੀ ਮਣੀਕਰਨ ਨੂੰ। ਉੱਥੇ ਮੱਥਾ ਮੁੱਥਾ ਟੇਕਾਂਗੇ, ਇਸ਼ਨਾਨ ਵਗੈਰਾ ਉੱਥੇ ਹੀ ਕਰਾਂਗੇ ਗਰਮ ਪਾਣੀ 'ਚ, ਕਿਉਂਕਿ ਇਹ ਚਾਹ ਨੂੰ ਇੰਨਾ ਟਾਈਮ ਲਾ ਰਿਹਾ, ਗਰਮ ਪਾਣੀ ਨੂੰ ਤਾਂ ਰਾਤ ਹੀ ਪਾ ਦੂਗਾ ਉਸ ਹਿਸਾਬ ਨਾਲ। ਤੇ ਬਾਕੀ ਗੱਡੀ 'ਚ ਹੋਣ ਲੱਗ ਗਈ ਹੈ ਪੈਕਿੰਗ ਬੁਕਿੰਗ। ਮੁੰਡੇ ਰੱਖ ਰਹੇ ਨੇ ਸਮਾਨ ਸਮੂਨ, ਬੈਗ ਬੂਗ ਕਰ ਰਹੇ ਆ ਪੈਕ। ਬਸ ਚਾਹ ਆਂਦੀ ਹੈ, ਪੀ ਕੇ ਫਿਰ ਥੋੜ੍ਹਾ ਜਿਹਾ ਸਰੀਰ ਜਿਹਾ ਕਾਇਮ ਕਰਕੇ ਨਿਕਲਦੇ ਆ ਆਪਾਂ। ਉਰੇ ਤੋਂ 3 ਕਿਲੋਮੀਟਰ ਹੀ ਹੈ, ਉੱਥੇ ਚੱਲਦੇ ਆ। ਤੇ ਬਾਕੀ ਇੱਧਰ ਪਿਛਲੇ ਪਾਸੇ ਨਦੀ ਹੈ, ਟੈਂਟ ਦੇ ਥੱਲੇ ਵਾਲੇ ਸਾਈਡ ਨਦੀ ਜਾਂਦੀ ਹੈ ਆਪਣੀ ਪਾਰਵਤੀ। ਬਾਈ ਕਹਿੰਦਾ ਬੁਲਟ ਉਰੀ ਰਹਿਣ ਦਿੰਦੇ ਆ ਤੇ ਗੱਡੀ 'ਚ ਚੱਲਦੇ ਆ, ਮੱਥਾ ਮੁੱਥਾ ਟੇਕ ਕੇ ਆਂਦੇ ਹੋਏ ਨਹਾ ਨੂਹ ਕੇ ਤਿਆਰੀ ਕਰਕੇ ਚੱਕ ਲਾਂਗੇ। ਤੇ ਦੇਖਦੇ ਆ ਇੰਨੇ ਬੰਦੇ ਹੁਣ ਬਹਿ ਪਾਉਂਦੇ ਆ ਕਿ ਨਹੀਂ ਗੱਡੀ 'ਚ। ਆਹ ਜਿਹੜਾ ਮੋਇਸਚਰ ਦਾ ਦੇਖੋ ਜੀ, ਓਸ ਪੈਂਦੀ ਹੈ, ਉਹਦੀ ਬਰਫ਼ ਜੰਮ ਗਈ ਹਲਕੀ ਹਲਕੀ। ਕੱਪੜਾ ਕੁਪੜਾ ਮਾਰ ਕੇ ਨਿਕਲਦੇ ਆ ਹੁਣ ਉਰੇ ਤੋਂ। 3 ਕਿਲੋਮੀਟਰ ਦਾ ਸਫ਼ਰ ਸੀਗਾ, ਨਾ ਹੋ ਗਈ ਪਰ ਬੁਰਾ ਹਾਲ ਹੋ ਗਿਆ, ਹੱਥਾਂ ਦੇ ਗਲਵ ਪਾਏ ਨਹੀਂ ਸੀਗੇ। ਓਏ ਹੋਏ। ਨਹੁੰ ਐਨ ਲਾਲ ਹੋ ਗਏ। ਚਲੋ ਜਾ ਕੇ ਅੰਦਰ ਫਰੈਸ਼ ਫਰੁਸ਼ ਹੁੰਦੇ, ਨਹਾਉਂਦੇ ਨੂੰਦੇ ਆ। ਆਹਾ ਹਾ ਹਾ, ਬਾਈ ਸੇਕ ਰਿਹਾ ਹੱਥ, ਪੈ ਗਿਆ ਫਰਕ। ਆ ਸਾਹਮਣੇ ਵਾਲੇ ਸਾਈਡ ਹੈਗਾ ਜੀ ਗੁਰਦੁਆਰਾ, ਨੀਚੇ ਨਦੀ ਆ, ਪੁਲ ਕ੍ਰੋਸ ਕਰਕੇ ਜਾਣਾ ਪੈਂਦਾ ਹੈ। ਤੇ ਇੱਧਰਲੇ ਪਾਸੇ ਆ ਸਰੋਵਰ, ਜੋ ਕਿ ਐਨ ਗਰਮ ਹੈ ਪਾਣੀ ਇਹਦਾ। ਤੇ ਮਨੀਕਰਨ ਸਾਹਿਬ ਦੀ ਇਹ ਟੋਟਲੀ ਧਰਤੀ ਹੈ, ਸਾਰੀ ਗਰਮ ਹੈ, ਜਿੰਨਾ ਏਰੀਆ ਨੇੜੇ ਤੇੜੇ ਦਾ, ਫਰਸ਼ ਫੁਰਸ਼ ਵੀ, ਤੇ ਪਾਣੀ ਵੀ ਕੁਦਰਤੀ ਦੇਖੋ ਗਰਮ ਹੈ, ਭਾਫਾਂ ਨਿਕਲ ਰਹੀਆਂ ਨੇ ਵਿੱਚੋਂ। ਤੇ ਹੁਣ ਆਪਾਂ ਇਸ਼ਨਾਨ ਕਰਦੇ ਆ ਇਹਦੇ ਵਿੱਚ, ਉਤਰਦੇ ਆ ਥੱਲੇ ਨੂੰ ਕੱਪੜੇ ਕੁਪੜੇ ਉਤਾਰ ਕੇ। ਜ਼ਿਆਦਾਤਰ ਪਾਣੀ ਐਨ ਠੰਡਾ, ਹੌਟ ਵਾਟਰ।
ਕੀੜੀਆਂ ਲੜ ਰਹੀ ਹੈ। ਜਿੱਦਾਂ ਬਾਹਰ ਨਿਕਲ ਕੇ ਵੜੇਗਾ, ਜ਼ਿਆਦਾ ਲੱਗੇਗਾ। ਇੱਕ ਵਾਰ ਵੜ ਜਾ ਵਿੱਚ।
ਉਹ ਗਰਮ ਚੱਲ ਰਿਹਾ ਯਾਰ।
ਯਾਰ, ਇੱਕ ਵਾਰ ਵੜ ਜਾ ਆਰਾਮ ਨਾਲ ਨਾ।
ਸਟੀਮ ਬੋਡੀ ਹੋ ਰਹੀ ਹੈ।
ਹਾਂ। ਨਹਾ ਨੂਹ ਕੇ ਤਿਆਰ ਤਾਂ ਹੋ ਗਏ ਸੀਗੇ, ਪਰ ਮਾਈਕ ਗੱਡੀ 'ਚ ਰਹਿ ਗਿਆ ਸੀ ਤੇ ਉਰੇ ਪਾਣੀ ਦੀ ਬਹੁਤ ਜ਼ਿਆਦਾ ਸਾਊਂਡ ਆਉਂਦੀ ਹੈ, ਜਿਸ ਕਰਕੇ ਵੌਇਸ ਕਲੀਅਰ ਨਹੀਂ ਹੋ ਪਾਉਂਦੀ। ਤਾਂ ਆਪਾਂ ਹੁਣ ਗੱਡੀ 'ਚ ਮਾਈਕ ਲੈ ਕੇ ਆਏ ਪਾਰਕਿੰਗ 'ਚ ਦੁਬਾਰਾ ਤੇ ਚੱਲਦੇ ਹਾਂ ਗੁਰੂ ਘਰ ਵੱਲ ਨੂੰ ਹੁਣ। ਐਂਟਰ ਦੇ ਉੱਤੇ ਹੀ ਇਤਿਹਾਸ ਲਿਖਿਆ ਹੋਇਆ ਸਾਰਾ। ਇਹ ਜੋ ਜਗ੍ਹਾ ਸ਼ਿਵ ਜੀ ਮਾਤਾ ਪਾਰਵਤੀ ਨਾਲ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨਾਲ ਸਥਿਤ ਹੈ। ਸਾਰਾ ਉਰੇ ਇਤਿਹਾਸ ਲਿਖਿਆ ਕਿ ਕਿਵੇਂ ਮਣੀ ਵਗੈਰਾ ਚੋਰੀ ਹੋਈ, ਚੱਕੀ ਗਈ। ਮਣੀ ਨਾਲ ਰਿਲੇਟਡ ਜੋ ਵੀ ਮਣੀਕਰਨ ਦਾ ਇਤਿਹਾਸ ਹੈ, ਸਾਰਾ ਲਿਖਿਆ ਹੋਇਆ ਹੈ। ਤੇ ਇੱਧਰੋਂ ਸਾਹਮਣੇ ਪਾਰਵਤੀ ਨਦੀ, ਜੋ ਕਿ ਇਹਦਾ ਬ੍ਰਿਜ ਕ੍ਰੋਸ ਕਰਕੇ ਸਾਹਮਣੇ ਵਾਲੀ ਸਾਈਡ ਹੈਗਾ ਗੁਰਦੁਆਰਾ ਮਨੀਕਰਨ ਸਾਹਿਬ ਤੇ ਉਹਦੇ ਨਾਲ ਹੀ ਹੈਗਾ ਸ਼੍ਰੀ ਸ਼ਿਵ ਜੀ ਦਾ ਮੰਦਿਰ, ਭੋਲੇਨਾਥ ਜੀ ਦਾ। ਚੱਲਦੇ ਹਾਂ ਹੁਣ ਆਪਾਂ ਅੰਦਰ ਨੂੰ। ਤਕਰੀਬਨ ਹੁਣ ਸੰਗਤਾਂ ਉਰੇ ਪੁੱਲ ਦੇ ਉੱਤੇ ਵਧੀਆ ਬਣੀ ਹੋਈ ਹੈ ਲੋਕੇਸ਼ਨ ਦੀ, ਫੋਟੋ ਫੋਟੋ ਖਿੱਚੀ ਜਾਂਦੇ ਨੇ ਆਹ ਪਹਾੜਾਂ ਦੇ ਵਿੱਚ। ਇੱਕ ਉਹ ਸਾਹਮਣੇ ਵਾਲੀ ਸਾਈਡ ਜਿੱਥੇ ਅਸੀਂ ਇਸ਼ਨਾਨ ਕਰਕੇ ਆਏ, ਉੱਥੇ ਹੈ ਇਸ਼ਨਾਨ ਘਰ। ਤਾਂ ਇੱਕ ਉਰੇ ਤੋਂ ਐਂਟਰੈਂਸ ਤੇ ਗੁਰਦੁਆਰਾ ਸਾਹਿਬ ਜੀ ਤੇ ਵੀ ਹੈਗਾ ਇਸ਼ਨਾਨ ਘਰ। ਉਰੇ ਲੇਡੀਜ਼ ਤੇ ਜੈਂਟਸ ਦੋਨੋਂ ਨੇ। ਤੇ ਅੰਦਰੋਂ ਅੰਦਰ ਹੀ ਸਾਰਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਚੜ੍ਹ ਕੇ ਪੌੜੀਆਂ ਲੰਗਰ ਹਾਲ ਨਾਲ ਹੀ ਇੱਧਰ ਜੋੜਾ ਘਰ ਹੈ ਤੇ ਇੱਕ ਪੌੜੀ ਇੱਧਰੋਂ ਸਾਹਮਣੇ ਦੀ ਹੋਰ ਚੜ੍ਹ ਕੇ ਉੱਪਰ ਦਰਬਾਰ ਸਾਹਿਬ ਹੈ। ਬੂਟ ਜਮ੍ਹਾਂ ਕਰਾ ਕੇ ਆਪਾਂ ਮੱਥਾ ਮੁੱਥਾ ਟੇਕਦੇ ਹਾਂ, ਚੱਲਦੇ ਹਾਂ ਹੁਣ ਉੱਪਰ ਨੂੰ। ਬੰਦੇ ਜਿੰਨੇ ਜ਼ਿਆਦਾ ਹੋ ਜਾਂਦੇ ਓਨੇ ਇਕੱਠੇ ਇਕੁੱਠੇ ਕਰਨ 'ਚ ਟਾਈਮ ਲੱਗ ਜਾਂਦਾ ਹੈ ਤੇ ਤਕਰੀਬਨ ਇਕੱਠੇ ਹੋਏ ਨਹੀਂ ਰਹੇ। ਆਪਾਂ ਚੱਲਦੇ ਹਾਂ ਮੱਥਾ ਟੇਕਣ, ਪਿੱਛੇ ਪਿੱਛੇ ਸਾਰੇ ਆ ਜਾਣਗੇ ਤੇ ਉੱਥੇ ਅੰਦਰ ਬਹਿੰਦੇ ਹਾਂ ਗੁਰੂ ਘਰ 'ਚ।
ਤੇ ਤਕਰੀਬਨ ਇੱਕ ਇੱਕ ਕਰਕੇ ਸਾਰੀ ਟੀਮ ਦਰਬਾਰ ਸਾਹਿਬ ਦੇ ਅੰਦਰ ਹੀ ਇਕੱਠੀ ਹੋ ਗਈ। ਤੇ ਹੁਣ ਆਪਾਂ ਨਿਚਲੇ ਸਾਹਿਬ ਇੱਧਰ ਬਾਬਾ ਜੀ ਨੇ ਜਿਹੜੇ ਮੇਨ ਉਹਨਾਂ ਦੇ ਕਰਤਾ ਧਰਤਾ ਉਹ ਬਹਿੰਦੇ ਨੇ, ਤੇ ਨਾਲ ਹੀ ਲੰਗਰ ਹਾਲ ਹੈ। ਲੰਗਰ ਹਾਲ ਨੂੰ ਚੱਲਦੇ ਆ, ਪ੍ਰਸ਼ਾਦਾ ਵਗੈਰਾ ਛਕਦੇ ਆ। ਲੰਗਰ ਦੇ ਜਿਹੜੇ ਜੂਠੇ ਭਾਂਡੇ ਭੂੰਡੇ ਆ ਸਾਰੇ ਚਸ਼ਮੇ ਦਾ ਜਿਹੜਾ ਗਰਮ ਪਾਣੀ ਆਉਂਦਾ ਉਹਦੇ ਨਾਲ ਹੀ ਧੋਏ ਜਾਂਦੇ ਆ। ਤੇ ਸਾਹਮਣੇ ਲੰਗਰ ਲੂੰਗਰ ਦਾ ਕਿਚਨ ਰੱਖਿਆ ਜਾਂਦਾ ਬਣਾ ਕੇ। ਤੇ ਲੰਗਰ ਕਿੱਥੇ ਬੰਦ ਹੈ, ਹੁਣ ਆਪਾਂ ਉੱਧਰ ਨੂੰ ਚੱਲਦੇ ਆ। ਉਹ ਵੀ ਨਾਲ ਹੀ ਹੈ ਜਗ੍ਹਾ ਜਿੱਥੇ ਮੇਨ ਚਸ਼ਮਾ ਹੈ, ਉਹਦੇ ਗਰਮ ਪਾਣੀ ਦਾ ਲੰਗਰ ਬਣਾਇਆ ਜਾਂਦਾ ਹੈ। ਗੁਰਦੁਆਰਾ ਸਾਹਿਬ ਤੋਂ ਨੀਚੇ ਨੀਚੇ ਰਸਤਾ ਜਾਂਦਾ ਪਿੱਛੇ ਪਾਸੇ ਮਾਰਕੀਟ ਵੱਲ ਨੂੰ। ਰਸਤਾ ਟਨਲ ਦੇ ਨਾਲ ਹੀ ਬਣਿਆ ਹੋਇਆ ਹੈ। ਤੇ ਨਾਲ ਹੀ ਸ਼ਿਵਜੀ ਜੀ ਦਾ ਮੰਦਿਰ ਹੈ ਤੇ ਮਾਰਕੀਟ ਹੈ। ਗੁਰਦੁਆਰਾ ਸਾਹਿਬ ਤੋਂ ਨਿਕਲਦੇ ਸਾਰ ਨਾਲ ਹੀ ਮੰਦਿਰ ਹੈ ਸ਼ਿਵ ਜੀ ਦਾ। ਉੱਧਰ ਨੂੰ ਜਾਂਦੇ ਆ ਮੱਥਾ ਟੇਕਣ ਨੂੰ ਥੱਲੇ ਨੂੰ।
ਭਾਈ ਪ੍ਰਸ਼ਾਦ ਲੈ ਲਓ ਜੁੱਤੇ।
ਪਹਿਲਾਂ ਉਰੇ ਇੱਕ ਜੋੜਾ ਘਰ ਜਿਹਾ ਬਣਿਆ ਹੋਇਆ ਸੀ ਨਿੱਕਾ ਜਿਹਾ, ਉਹ ਤੋੜ ਦਿੱਤਾ। 2 ਕੁ ਸਾਲ ਪਹਿਲਾਂ ਆਏ ਸੀਗੇ ਉਰੇ। ਤੇ ਆ ਸਾਰੀ ਜਗ੍ਹਾ ਦੇਖੋ ਜੀ ਕਿਵੇਂ ਹੀਟ ਨਿਕਲ ਰਹੀ ਹੈ। ਤੇ ਇਹ ਹੈ ਜੀ ਗਰਮ ਪਾਣੀ ਦਾ ਜਿਹੜਾ ਮੇਨ ਚਸ਼ਮਾ ਹੈ। ਤੇ ਗੁਰਦੁਆਰਾ ਸਾਹਿਬ ਦੇ ਜਿਹੜੇ ਲੰਗਰ ਹੈ ਚੋਲ ਚੂਲ ਉਹਦੇ ਬਣਦੇ ਨੇ ਗਰਮ ਪਾਣੀ ਦੇ ਵਿੱਚ ਹੀ। ਆਹ ਦੇਖੋ ਜੀ ਕਿੱਦਾਂ ਬਸ ਵਿੱਚ ਰੱਖੇ ਜਾਂਦੇ ਨੇ ਤੇ ਬਣ ਕੇ ਬਾਹਰ ਨਿਕਲ ਜਾਂਦੇ ਨੇ। ਆਹ ਸ਼ਿਵ ਜੀ ਦੀ ਪ੍ਰਕਿਰਤੀ ਹੈ, ਪਿੱਛੇ ਮੂਰਤੀ ਬਣੀ ਹੋਈ ਹੈ। ਪਾਣੀ ਦੇ ਧੂਏ ਕਰਕੇ ਕੁਛ ਦਿਖ ਨਹੀਂ ਰਿਹਾ। ਤੇ ਜਿਹੜਾ ਮੇਨ ਚਸ਼ਮਾ ਇਹੀ ਹੈ ਤੇ ਪਿਛਲੇ ਪਾਸੇ ਮੰਦਿਰ ਹੈ ਇੱਧਰ ਸ਼ਿਵ ਜੀ ਦਾ। ਕਿਉਂਕਿ ਜਿਹੜਾ ਇੱਥੇ ਦਾ ਇਤਿਹਾਸ ਹੈ, ਜਿਵੇਂ ਕਿ ਤੁਹਾਨੂੰ ਦੱਸਿਆ, ਸ਼ਿਵ ਜੀ ਨਾਲ ਮਾਤਾ ਪਾਰਵਤੀ ਜੀ ਨਾਲ ਰਿਲੇਟਡ ਹੀ ਹੈ।
ਬਾਕੀ।
ਤੇ ਬਿਲਕੁਲ ਐਨ ਨਦੀ ਦੇ ਕੰਢੇ ਤੇ ਹੀ ਬਣੇ ਹੋਏ ਨੇ ਗੁਰਦੁਆਰਾ ਸਾਹਿਬ ਦੇ ਮੰਦਿਰ। ਬਹੁਤ ਸੋਹਣੀ ਲੱਗ ਰਹੀ ਹੈ ਨਦੀ ਦਾ ਪਾਣੀ ਐਨ ਸਾਫ਼। ਬਾਕੀ ਜੇ ਨਦੀ ਦਾ ਅਸਲੀ ਰੂਪ ਦੇਖਣਾ ਹੈ ਤਾਂ ਬਰਸਾਤਾਂ 'ਚ ਉਹ ਪੂਰੇ ਛਰਲੇ ਛਰਾਟੇ ਮਾਰ ਰਹੀ ਹੁੰਦੀ ਹੈ। ਤੇ ਤਕਰੀਬਨ ਲਾ ਲਓ ਕਿ ਜੇ ਪੁਲ ਦੇ ਉੱਤੇ ਜਿਹੜਾ ਦਿਖਾਇਆ ਸੀ ਉਹਨੂੰ ਪਿੱਛੇ, ਉਹਦੇ ਉੱਤੇ ਖੜ੍ਹ ਕੇ ਪੂਰਾ ਡਰ ਲੱਗਦਾ ਹੁੰਦਾ, ਇੰਨੀ ਖਤਰਨਾਕ ਲੱਗਦੀ ਹੈ ਨਦੀ ਉਸ ਟਾਈਮ।
ਜਦੋਂ ਨਦੀ ਦੇ ਪਰਲੇ ਪਾਸੇ ਆਉਂਦੇ ਆ ਗੁਰਦੁਆਰਾ ਸਾਹਿਬ ਵੱਲ ਨੂੰ, ਲੱਗਦਾ ਨਹੀਂ ਹੈ ਕਿ ਇੱਧਰ ਇੱਦਾਂ ਦਾ ਬਾਜ਼ਾਰ ਵਗੈਰਾ ਵੀ ਕੁਛ ਹੋਊਗਾ, ਕਿਉਂਕਿ ਦਿਖਦਾ ਨਹੀਂ ਹੈ, ਇਕੱਲਾ ਗੁਰਦੁਆਰਾ ਸਾਹਿਬ ਹੀ ਦਿਖਦਾ। ਉਹਦੇ ਪਿੱਛੇ ਸਾਰੀ ਇੱਦਾਂ ਦੀ ਮਾਰਕੀਟ ਬਣੀ ਹੋਈ ਹੈ, ਜਿੱਥੋਂ ਨੋਰਮਲ ਆਪਾਂ ਵਰਤਣ ਵਾਲੀਆਂ ਚੀਜ਼ਾਂ ਲੈ ਸਕਦੇ ਹਾਂ ਜਾਂ ਘਰ ਵਾਸਤੇ ਕੋਈ ਨਿਸ਼ਾਨੀ ਨਿਸ਼ੂਨੀ ਲੈਣੀ ਹੈ, ਲੈ ਕੇ ਜਾ ਸਕਦੇ ਹਾਂ।
ਨਹੀਂ।
ਗਰਮ ਕੱਪੜੇ ਕੁੱਪੜੇ ਨੇ ਪੂਰੇ, ਟੋਪੀਆਂ ਟਾਪੀਆਂ ਹੋ ਗਈਆਂ। ਪਰ ਜਦੋਂ ਤੁਸੀਂ ਸਾਹਮਣੇ ਵਾਲੀ ਸਾਈਡ ਤੋਂ ਜਦੋਂ ਐਂਟਰੀ ਕਰਦੇ ਹੋ ਤੇ ਅੱਧਾ ਕੁ ਕਿਲੋਮੀਟਰ ਦਾ ਤਕਰੀਬਨ ਬਾਜ਼ਾਰ ਹੈ, ਲੱਗਦਾ ਨਹੀਂ ਹੈਗਾ ਕਿ ਉਰੇ ਕੁਛ ਹੋਊਗਾ। ਤੇ ਨਹੀਂ ਮਨੀਕਰਨ ਦੀਆਂ ਗਲੀਆਂ। ਹਾਂ ਵੀ, ਕੀ ਲੈਣਾ ਮੁੰਡਿਓ? ਚੱਲਦੇ ਜੀ ਹੁਣ ਪਾਰਕਿੰਗ ਵੱਲ ਨੂੰ, ਉਰੇ ਤੋਂ ਬੁਲਟ ਚੱਕ ਕੇ ਤੇ ਅੱਗੇ ਕਿਸੇ ਲੋਕੇਸ਼ਨ ਤੇ ਰੁਕਦੇ ਆ, ਥੋੜੀ ਦੇਰ ਟਾਈਮ ਸਪੈਂਡ ਕਰਾਂਗੇ ਉੱਥੇ, ਸਕੂਨ ਭਰੀ ਜਗ੍ਹਾ ਹੋਵੇ, ਸ਼ਾਂਤੀ ਜਿਹੀ ਹੋਵੇ ਥੋੜੀ ਜਿਹੀ। ਇਹ ਆ ਜੀ ਸਾਹਮਣੇ ਪਾਰਕਿੰਗ। ਬਾਈਕ ਤੇ ਚੱਲਦੇ ਚੱਲਦੇ GoPro ਦੀਆਂ ਸੈਟਿੰਗਾਂ ਹਿੱਲ ਗਈਆਂ, ਪਤਾ ਨਹੀਂ ਕਿਵੇਂ, ਵੀਡੀਓ ਸ਼ੂਟ ਵੀ ਪਤਾ ਨਹੀਂ ਹੋਇਆ, ਪਤਾ ਨਹੀਂ ਹੋਇਆ। ਚਲੋ ਦੇਖਦੇ ਹਾਂ, ਅੰਦਰੋਂ ਖੋਲ ਕੇ ਕਰਦੇ ਹਾਂ ਇੱਕ ਵਾਰ ਸੈਟਿੰਗ ਇਹਦੀ ਦੁਬਾਰਾ। ਕੁਛ ਹੋਰ ਲਿਖ ਕੇ ਆ ਰਿਹਾ, ਹੈਂਗ ਜਿਹੀ ਹੋਇਆ ਪਿਆ ਸ਼ਾਇਦ, ਜਿਵੇਂ ਇਹ ਵਰਕ ਨਹੀਂ ਕਰ ਰਿਹਾ। ਮੈਨੂੰ ਲੱਗਿਆ ਬੈਟਰੀ ਲੋ ਹੋ ਗਈ, ਮੈਂ ਖੋਲ ਕੇ ਦੇਖਣ ਲੱਗਿਆ। ਰੋਡ ਤੋਂ ਨੀਚੇ ਨੂੰ ਉਤਰ ਕੇ ਆਹ ਲੋਕੇਸ਼ਨ ਤੇ ਆਏ ਆ। ਬਾਈਕ ਸਕੂਟੀਆਂ ਵੀ ਹੈਗੀਆਂ ਰੈਂਟ ਰੁੰਟ ਤੇ। ਤੇ ਲੋਕੇਸ਼ਨ ਤੁਸੀਂ ਦੇਖ ਸਕਦੇ ਹੋ। ਆ ਬਾਈ ਹੁਣ ਆਪਣੇ ਮੋਟਰਸਾਈਕਲਾਂ ਤੇ ਜਿਹੜੇ ਆਏ ਨੇ, ਬਾਕੀ ਗੱਡੀ ਪਿੱਛੇ ਆ ਰਹੀ ਹੈ, ਜਿਵੇਂ ਕਿ ਤੁਹਾਨੂੰ ਟ੍ਰੈਫਿਕ 'ਚ ਦਿਖਾਇਆ ਹੀ ਸੀਗਾ। ਤੇ ਨੀਚੇ ਹੈਗਾ ਰੋਡ, ਦਰਿਆ, ਪਾਰਵਤੀ ਰਿਵਰ। ਆਹਾ ਹਾ, ਕਿਆ ਬਾਤ ਹੈ। ਬੜੀ ਸਹੀ ਜਗ੍ਹਾ, ਫਨ ਕਰ ਰਹੇ ਆ, ਪੂਰਾ ਨਜ਼ਾਰਾ ਆ ਰਿਹਾ। ਆ ਨਦੀ ਹੈ ਇੱਧਰ, ਉਹ ਮੁੰਡੇ ਲੱਗੇ ਹੋਏ ਆ ਸਾਹਮਣੇ, ਫੋਟੋ ਸ਼ੂਟ ਹੋ ਰਹੇ ਨੇ। ਉਹ ਤਿੰਨ ਚਾਰ ਜਣੇ ਹਮ ਉਮਰ ਦੇ ਨੇ, ਇੱਕ ਜਗ੍ਹਾ ਆਪਣਾ ਅਲੱਗ ਇੰਜੋਏ ਕਰ ਰਹੇ, ਤਿੰਨ ਚਾਰ ਜਣੇ ਅਸੀਂ ਇੱਧਰ ਖੜੇ ਆ। ਤੇ ਕਸੋਲ ਤੋਂ ਥੋੜਾ ਜਿਹਾ ਹਟ ਕੇ ਹੀ ਹੈ, ਅੱਧਾ ਕਿਲੋਮੀਟਰ ਤਕਰੀਬਨ, ਨਵਾਂ ਕਸੋਲ ਆ ਕਹਿ ਸਕਦੇ ਆ ਇਹਨੂੰ। ਸਾਰਾ ਪਾਰਟੀ ਨਾਈਟ ਆਊਟ ਏਰੀਆ ਇੱਧਰਲੀ ਸਾਈਡ ਹੈ। ਆਏ।
ਠੀਕ ਹੈ, ਸਕੂਨ ਭਰਾ ਮਾਹੌਲ ਹੈ ਪੂਰਾ। ਚਾਹ ਨਾਸ਼ਤਾ ਉੱਪਰ ਕਰ ਲਿਆ, ਚਾਹ ਚੂਹ ਪੀਤੀ ਹੈ ਤੇ ਥੱਲੇ ਖੜ ਕੇ ਨਦੀ ਦੇ ਕਿਨਾਰੇ ਫੋਟੋਆਂ ਫੂਟੋਆਂ ਖਿੱਚ ਰਹੇ ਆ ਤੇ ਘੁੰਮ ਫਿਰ ਰਹੇ ਆ ਉਰੇ। ਤੇ ਬਾਕੀ ਹੁਣ ਫੋਟੋਆਂ ਫੂਟੋਆਂ ਖਿੱਚ ਕੇ ਉਹ ਸਾਹਮਣੇ ਪੁਲ ਕ੍ਰੋਸ ਕਰਕੇ ਪਰਲੀ ਸਾਈਡ ਨੂੰ ਗੇੜੀ ਗੂੜੀ ਮਾਰ ਕੇ ਆਉਂਦੇ ਆ ਥੋੜੀ ਦੇਰ ਨੂੰ ਉਰੇ ਮਨੋਰੰਜਨ। ਵੈਸੇ ਤਾਂ ਮਨ ਹੀ ਨਹੀਂ, ਉਰੇ ਤੋਂ ਹਿੱਲਣ ਦਾ ਨਹੀਂ ਦਿਲ ਕਰਦਾ ਕਿ ਉਰੇ ਬੈਠ ਕੇ ਸਕੂਨ ਨਾਲ ਪਾਣੀ ਦੀ ਆਵਾਜ਼ ਕੰਨਾਂ 'ਤੇ ਜਾਂਦੀ ਰਹਿੰਦੀ ਹੈ ਹਲਕੀ ਹਲਕੀ ਤੇ ਸ਼ਾਂਤੀ ਹੈ ਤਕਰੀਬਨ। ਛੋਟਾ ਜਿਹਾ ਇੱਕ ਕਾਂਡ ਹੋ ਗਿਆ, ਮਸਤੀ ਕਰਦੇ ਕਰਦੇ ਮੁੰਡਾ ਪਾਣੀ 'ਚ ਸਲਿੱਪ ਕਰ ਗਿਆ। ਕੋਈ ਨਹੀਂ, ਚਲੋ ਹੁੰਦਾ ਰਹਿੰਦਾ। ਜੇ ਇਹੋ ਜਿਹੀਆਂ ਗੱਲਾਂ ਬੰਦਾ ਦਿਲ ਤੇ ਲਾ ਜੂਗਾ, ਫਿਰ ਇੰਜੋਏ ਨਹੀਂ ਕਰ ਸਕਦਾ। ਮੈਂ ਕਈ ਵਾਰ ਇੱਦਾਂ ਪਾਣੀ ਦੇ ਵਿੱਚ ਫੋਟੋ ਫੂਟੋ ਖਿਚਾਉਂਦਾ ਹੋਇਆ ਡਿੱਗਿਆ, ਕੋਈ ਚੱਕਰ ਵਾਲੀ ਗੱਲ ਨਹੀਂ ਹੈ। ਛੋਟਾ ਜਿਹਾ ਇੱਕ ਕਾਂਡ ਹੋ ਗਿਆ, ਮਸਤੀ ਕਰਦੇ ਕਰਦੇ ਮੁੰਡਾ ਪਾਣੀ 'ਚ ਸਲਿੱਪ ਕਰ ਗਿਆ। ਕੋਈ ਨਹੀਂ, ਚਲੋ ਹੁੰਦਾ ਰਹਿੰਦਾ। ਜੇ ਇਹੋ ਜਿਹੀਆਂ ਗੱਲਾਂ ਬੰਦਾ ਦਿਲ ਤੇ ਲਾ ਜੂਗਾ, ਫਿਰ ਇੰਜੋਏ ਨਹੀਂ ਕਰ ਸਕਦਾ। ਮੈਂ ਕਈ ਵਾਰ ਇੱਦਾਂ ਪਾਣੀ ਦੇ ਵਿੱਚ ਫੋਟੋ ਫੂਟੋ ਖਿਚਾਉਂਦਾ ਹੋਇਆ ਡਿੱਗਿਆ, ਕੋਈ ਚੱਕਰ ਵਾਲੀ ਗੱਲ ਨਹੀਂ ਹੈ। ਹੁਣ ਜੀ ਲੋਕੇਸ਼ਨ ਜਿਹੜੀ ਤੁਹਾਨੂੰ ਜਾਂਦੇ ਵਾਰ ਕਿਹਾ ਸੀ ਕਿ ਨਹੀਂ ਰੁਕੇ, ਹੁਣ ਆਪਾਂ ਰੁਕ ਰਹੇ ਆ। ਤੇ ਉੱਪਰ ਦੇਖੋ ਗੰਡੋਲਾ ਰਾਈਡ ਜਿਵੇਂ ਬਣੀ ਹੈ। ਤੇ ਬਾਈ ਕੋਲ ਰੇਹੜੀ ਤੇ ਚਾਹ ਚੂ ਪੀਂਦੇ ਆ, ਨਾਲੇ ਬਾਈ ਹੁਣਾਂ ਦੀ ਕਰਦੇ ਆ ਵੇਟ। ਖਾਸੀ ਦੇਰ ਹੋ ਗਈ ਉਹਨਾਂ ਨੂੰ ਵੀ, ਖਾਸਾ ਪਿੱਛੇ ਲੰਘ ਗਏ। ਖਾਸੀ ਦੇਰ ਹੋ ਗਈ ਉਹਨਾਂ ਨੂੰ ਵੀ, ਖਾਸਾ ਪਿੱਛੇ ਲੰਘ ਗਏ, ਪਹੁੰਚੇ ਨਹੀਂ ਹੈਗੇ ਹਜੇ ਤੱਕ। ਤੇ ਬੁਲਟ ਪੁਲਿਸ ਨੇ ਉੱਧਰ ਲਵਾਤੇ ਨੇ ਸਾਈਡ ਤੇ, ਇੱਧਰ ਲਾਣ ਨਹੀਂ ਦਿੱਤੇ। ਤੇ ਚਾਹ ਚੂਹ ਦਾ ਲਾਉਂਦੇ ਆ ਬਾਈ ਨੂੰ ਆਰਡਰ, ਨਾਲ ਮੈਗੀਆਂ ਮੂਗੀਆਂ ਹੈਗੀਆਂ, ਬਾਈ ਹੁਣ ਆਉਂਦੇ ਨੇ, ਦੇਖਦੇ ਆ। ਤਕਰੀਬਨ ਪਹੁੰਚਣ ਹੀ ਵਾਲੇ ਸੀਗੇ ਘਰ, ਜਿਸ ਕਰਕੇ ਰਸਤੇ 'ਚ ਆਪਾਂ ਰੁਕੇ ਨਹੀਂ ਡਿਨਰ ਵਾਸਤੇ। ਤੇ 8:30 ਕੁ ਹੋਏ ਨੇ ਤੇ ਘਰੇ ਪਹੁੰਚ ਗਏ ਆ। ਵੀਰ ਜੀ ਉਹਨਾਂ ਨੇ ਹਜੇ ਆਉਣਾ ਪਿੱਛੇ, ਕਿਉਂਕਿ ਜਾਮ ਤੁਸੀਂ ਦੇਖਿਆ ਹੀ ਸੀਗਾ ਕਿਵੇਂ ਲੱਗ ਗਿਆ ਸੀਗਾ। ਤੇ ਬਸ ਬੈਗ ਬੂਗ ਕਰਦੇ ਆ ਪੈਕ ਤੇ ਇਹਦੇ ਨਾਲ ਹੀ ਕਰਦੇ ਆ ਆਪਾਂ ਵਲੋਗ। ਬੈਗ ਬੂਗ 'ਚ ਸਮਾਨ ਕੱਢ ਕੇ ਸੈੱਟ ਕਰਕੇ ਰੱਖਦੇ ਆ ਤੇ ਵਲੋਗ ਕਰਦੇ ਆ ਸਮਾਪਤ। ਜਲਦੀ ਮਿਲਾਂਗੇ ਕਿਸੇ ਹੋਰ ਨਵੇਂ ਸਫ਼ਰ ਦੇ ਉੱਤੇ।